ਇਹ ਤੋਂ 17 ਗ੍ਰਾਮ ਜਿਹੜਾ ਰਿਕਵਰੀ ਹੋਈ ਸੀ ਜੀ, ਸੋ ਅੱਜ ਕੋਰਟ ਨੇ ਇਹਨੂੰ ਬੇਲ ਅਨਾਉਂਸ ਕੀਤੀ ਹੈ। ਸੋ 50,000 ਰੁਪਿਆ ਤੇ ਪਲੱਸ 1 ਸ਼ੋਰਟੀ ਅਨਾਉਂਸ ਕੀਤੀ ਹੈ।
ਸਰ, ਕੋਈ ਹੋਰ ਵੀ ਆਪਣਾ ਕੰਡੀਸ਼ਨ ਲਗਾਈ ਗਈ ਹੈ ਕੋਰਟ ਵੱਲੋਂ?
ਅੱਜ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ, ਉਹ ਕੰਡੀਸ਼ਨਾਂ ਉੱਥੋਂ ਪਤਾ ਲੱਗਣੀਆਂ।
ਇਹ 'ਚ ਕੋਈ ਪਲੀ ਕੀ ਲਈ ਗਈ ਹੈ ਜੀ ਜ਼ਮਾਨਤ ਲਈ?
ਪਲੀ ਹੀ ਲਈ ਗਈ ਹੈ, ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ, ਐਕਚੁਅਲੀ ਪਲਾਂਟ ਕੀਤੀ ਗਈ ਰਿਕਵਰੀ ਹੈ। ਬਾਕੀ ਜਿਹੜਾ ਕੁਝ ਸਾਡੇ ਡਿਫੈਂਸ ਸੀਗੇ ਜਿਹੜੇ ਅਸੀਂ ਬਾਅਦ ਵਿੱਚ ਡਿਸਕਲੋਜ਼ ਕਰਾਂਗੇ, ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ਼ ਯੂਜ਼ ਕਰੂਗੀ ਸਾਡੇ ਡਿਫੈਂਸ ਨੂੰ, ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਹੈ, ਅਜੇ ਚਲਾਨ ਆਉਣਾ ਬਾਕੀ ਹੈ।
ਤੇ ਕਲਾਇੰਟ ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ, ਜਾਂ ਕਿਹੜੇ ਜੱਜ ਸਾਹਿਬ ਨੇ ਬੇਲ ਕੀਤੀ ਹੈ?
ਕਲਾਇੰਟ ਦਾ ਨਾਮ ਅਮਨਦੀਪ ਕੌਰ ਹੈ ਜੀ, ਜਿਹੜੀ ਕਾਂਸਟੇਬਲ, ਸੀਨੀਅਰ ਕਾਂਸਟੇਬਲ ਸੀ। ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਹੈ ਤੇ ਜਿਹੜੀ ਜੱਜ ਸਾਹਿਬ ਨੇ ਬੇਲ ਕੀਤੀ ਸੀ, ਮਹੇਸ਼ ਕੁਮਾਰ ਜਿਹੜੀ ਸਪੈਸ਼ਲ ਜੱਜ ਬਠਿੰਡਾ, ਉਹਨਾਂ ਨੇ ਬੇਲ ਕੀਤੀ ਹੈ।
ਇਹ ਆਪਣਾ ਸੈਸ਼ਨ ਜੱਜ ਸਾਹਿਬ ਐਡੀਸ਼ਨ?
ਐਡੀਸ਼ਨਲ ਸਪੈਸ਼ਲ ਕੋਰਟ ਹੈ, ਐਨਡੀਪੀਐਸ।
ਸਰ, ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕੋਈ ਪੱਖ ਰੱਖਿਆ ਗਿਆ ਸੀ ਜ਼ਮਾਨਤ ਦੇਣ ਵੇਲੇ?
ਫਿਲਹਾਲ ਪੁਲਿਸ ਨੇ ਕੋਈ ਪੱਖ ਨਹੀਂ ਅਜੇ ਤੱਕ ਰੱਖਿਆ। ਜਸਟ ਇਨਵੈਸਟੀਗੇਸ਼ਨ ਆਫੀਸਰ ਚਲਾਨ ਲੈ ਕੇ ਆਏ ਸੀ।
ਠੀਕ ਹੈ।
ਕੋਰਟ ਨੇ ਕੋਈ ਉਹਨਾਂ ਤੋਂ ਖਾਸ ਕੁਐਰੀ ਨਹੀਂ ਪੁੱਟ ਕੀਤੀ। ਜਸਟ ਕੁਐਰੀ ਇੰਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ। ਸੋ ਸਾਡੇ ਨਿਊ ਸੀ ਕਿ ਇਹਦੇ ਇੱਕ ਐਨਡੀਪੀਐਸ ਸਕੋਰ ਦਾ ਮਾਮਲਾ ਹੈ ਨਹੀਂਗਾ, ਇੱਕ ਆਈਪੀਸੀ ਦਾ ਮਾਮਲਾ ਹੈਗਾ, ਉਹ ਅਜੇ ਕੋਰਟ 'ਚ ਪੈਂਡਿੰਗ ਹੈ।
ਸਰ, ਜਿਸ ਤਰ੍ਹਾਂ ਪੁਲਿਸ ਦੇ ਤਰਫੋਂ ਇਹ ਤੇ ਮੌਕੇ ਤੋਂ ਬਰਾਮਦ ਕੀਤੀ ਗਈ ਸੀ 17.71 ਹੈਰੋਇਨ ਜਿਹੜੀ ਕਿ ਥਾਰ ਗੱਡੀ ਵਿੱਚ, ਪੁਲਿਸ ਕਹਿ ਰਹੀ ਹੈ ਵੀ ਇਸ ਤਾਂ ਮੌਕੇ ਤੇ ਫੜੀ ਹੈਗੀ ਹੈ, ਫਿਰ ਉਹ ਪੁਲਿਸ ਨੇ ਸਾਰੇ ਝੂਠੀ ਗੇਮ ਬਣਾਈ ਸੀ।
ਜੀ ਜੀ। ਸੋ ਅਜੇ ਬੇਲ ਤੇ ਕੰਡੀਸ਼ਨ ਤੇ ਇਹਨਾਂ ਨੂੰ ਛੱਡਿਆ ਗਿਆ। ਅਜੇ ਟ੍ਰਾਇਲ ਜਿਹੜਾ ਚਲਾਨ ਆਉਣਾ ਬਾਕੀ ਆ, ਉਹ ਟ੍ਰਾਇਲ ਡਿਸਾਈਡ ਕਰੂਗਾ ਕਿ ਇਹਨਾਂ ਤੋਂ ਰਿਕਵਰੀ ਹੋਈ ਹੈ ਜਾਂ ਇਹਨਾਂ ਦੇ ਪਲਾਂਟ ਕੀਤੀ ਗਈ ਹੈ।
ਰਿਕਵਰੀ ਹੋਰ ਵੀ ਕੋਈ ਦਿਖਾਈ ਗਈ ਹੈ?
ਨਾ, ਹੋਰ ਰਿਕਵਰੀ ਹੈ ਨਹੀਂ, 17 ਗ੍ਰਾਮ ਤੋਂ ਬਿਨਾਂ ਕੋਈ ਰਿਕਵਰੀ ਹੈ ਨਹੀਂ।
ਤੇ ਕਦੋਂ ਤੱਕ ਆ ਜਾਣਗੇ ਫਿਰ ਉਹਨਾਂ ਘਰੇ ਉਹ?
ਅੱਜ ਸ਼ਾਮ ਤੱਕ ਆ ਜਾਣਗੇ ਜੀ।
ਫਿਲਹਾਲ ਬਠਿੰਡਾ ਜੇਲ੍ਹ 'ਚ।
ਬੇਲ ਬੌਂਡ ਜਿਹੜੀ ਫਰਨਿਸ਼ ਅੱਜ ਕਰਤੇ ਹੈ।
ਕਿੰਨੇ ਦਿਨ ਜੇਲ੍ਹ 'ਚ ਰਹੇ ਨੇ?
ਦੋ ਦੀ ਅਰੈਸਟ ਸੀਗੀ, ਅੱਜ ਬੇਲ ਹੋ ਗਈ। ਹਾਰਡਲੀ 29 ਦਿਨ ਦੀ ਇਹਨਾਂ ਦੀ ਕਸਟਡੀ ਬਣਦੀ ਹੈ।
ਜੀ, ਤੇ ਤੁਹਾਨੂੰ ਲੱਗਦਾ ਜੀ ਤੁਹਾਡੇ ਕਲਾਇੰਟ ਸੀ, ਤੁਸੀਂ ਉਹਨਾਂ ਦੀ ਬੇਲ ਕਰਾਈ ਹੈਗੀ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਉਹ ਵੀ